ਜੇ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਰਹਿ ਰਿਹਾ ਜਾਂ ਤੁਹਾਨੂੰ ਆਸਟੀਓਆਰਥਰਾਈਟਿਸ ਦੀ ਪ੍ਰੋਬਲਮ ਆ, ਗੋਡਿਆਂ ਦਾ ਗੈਪ ਘੱਟ ਰਿਹਾ ਜਾਂ ਸਪੇਸ ਘੱਟ ਰਹੀ ਆ, ਉਸ ਦੇ ਲਈ ਮੈਂ ਤੁਹਾਨੂੰ ਬਹੁਤ ਹੀ ਸਿੰਪਲ ਐਕਸਰਸਾਈਜ਼ ਦੱਸਾਂਗੀ, ਜਿਹੜੀਆਂ ਤੁਸੀਂ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਖੁਦ ਤੋਂ ਕਰ ਸਕਦੇ ਹੋ ਅਤੇ ਆਪਣੇ ਗੋਡਿਆਂ ਦੇ ਦਰਦ ਤੋਂ ਰਿਲੀਫ ਪਾ ਸਕਦੇ ਹੋ। ਐਕਸਰਸਾਈਜ਼ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਗੋਡੇ ਬਾਰੇ ਦੱਸ ਦਿੰਦੀ ਹਾਂ ਕਿ ਆਪਾਂ ਨੂੰ ਗੋਡਿਆਂ ਦੀ ਪ੍ਰੋਬਲਮ ਆਉਂਦੀ ਕੀ ਹੈ, ਇਹਦੇ ਕੀ ਕਾਰਨ ਹੋ ਸਕਦੇ ਆ। ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਮੇਰੇ ਕੋਲ ਗੋਡੇ ਦਾ ਨੀ ਦਾ ਸਟਰਕਚਰ ਆ। ਆਪਣੀ ਫੈਮੋਰਲ ਤੇ ਟੀਬੀਅਲ ਬੋਨ ਆ, ਜੋ ਕਿ ਮਿਲ ਕੇ ਇੱਕ ਆਪਣਾ ਨੀ ਜੁਆਇੰਟ ਬਣਾਉਂਦੇ ਹੈਗੇ। ਇਸ ਦੇ ਵਿੱਚ ਮੇਨਲੀ ਪ੍ਰੋਬਲਮ ਕੀ ਆਉਂਦੀ ਹੈ, ਤੁਸੀਂ ਆਹ ਜਾਣੀ ਕਿ ਗੋਡੇ ਦੀ ਜੋ ਆਪਣੀ ਸਪੇਸ ਹੈ, ਇਹਦੇ ਵਿੱਚ ਦੇਖ ਸਕਦੇ ਹੋ, ਇਹ ਮਨਿਸਕਸ ਆ, ਜਿਸ ਨੂੰ ਜੋ ਇੱਕ ਕਾਰਟੀਲੇਜ ਦਾ ਕੰਮ ਕਰਦਾ ਹੈਗਾ। ਇਹ ਹੁਣ ਜਦੋਂ ਇਹ ਕਾਰਟੀਲੇਜ ਜਦੋਂ ਲੂਜ਼ ਹੋ ਜਾਂਦਾ ਆ, ਇੱਥੇ ਗੋਡੇ ਦੀ ਸਪੇਸ ਘਟਣਾ ਸ਼ੁਰੂ ਹੋ ਜਾਂਦੀ ਹੈ, ਗੋਡੇ ਦਾ ਗੈਪ ਘਟਣਾ ਸ਼ੁਰੂ ਹੋ ਜਾਂਦਾ ਹੈਗਾ, ਜਿਸ ਨੂੰ ਆਪਾਂ ਆਸਟੀਓਆਰਥਰਾਈਟਿਸ ਕਹਿੰਦੇ ਆਂਗੇ। ਇੱਥੇ ਇਸ ਸਪੇਸ ਦੇ ਵਿੱਚ ਫਲੂਇਡ ਬਣਦਾ ਹੈਗਾ, ਜਿਸ ਨੂੰ ਆਪਾਂ ਗਰੀਸ ਜਾਂ ਸਾਈਨੋਵੀਅਲ ਫਲੂਇਡ ਕਹਿੰਦੇ ਆਂਗੇ। ਜਦੋਂ ਇਹ ਪ੍ਰੋਬਲਮ ਆਉਂਦੀ ਆ, ਉਸ ਦੇ ਨਾਲ ਉਹ ਵੀ ਆਪਣਾ ਘਟਣਾ ਸ਼ੁਰੂ ਹੋ ਜਾਂਦਾ ਗਾ। ਇਹ ਮੇਨਲੀ ਪ੍ਰੋਬਲਮ ਆਪਾਂ ਨੂੰ ਓਲਡ ਏਜ ਦੇ ਵਿੱਚ ਆਉਂਦੀ ਹੈ, ਬਟ ਹੁਣ ਕੀ ਹੋ ਰਿਹਾ ਕਿ ਆਮ ਤੌਰ 'ਤੇ 35 ਤੋਂ 40 ਸਾਲ ਦੀ ਏਜ ਦੇ ਵਿੱਚ ਵੀ ਗੋਡਿਆਂ ਦਾ ਜੋ ਸਪੇਸ ਆ, ਗੈਪ ਆ, ਉਹ ਘਟ ਰਿਹਾ ਹੈਗਾ। ਹੁਣ ਇਸ ਦੇ ਬਹੁਤ ਸਾਰੇ ਰੀਜਨ ਹੋ ਸਕਦੇ ਆ। ਜੇ ਕਿਸੇ ਦੀ ਇੰਜਰੀ ਜਾਂ ਸੱਟ ਲੱਗਣ ਕਰਕੇ ਵੀ ਇਹ ਪ੍ਰੋਬਲਮ ਆ ਸਕਦੀ ਹੈ, ਓਵਰ ਐਕਸਰਸਾਈਜ਼ ਕਰਦਾ ਉਸ ਦੇ ਨਾਲ ਵੀ ਘੱਟ ਏਜ ਦੇ ਵਿੱਚ ਇਹ ਪ੍ਰੋਬਲਮ ਆ ਸਕਦੀ ਹੈਗੀ। ਇਸ ਦੇ ਮੇਨਲੀ ਸਿੰਪਟਮ ਕੀ ਹੁੰਦੇ ਹੈਗੇ? ਆਪਣਾ ਜੋ ਗੋਡੇ ਦਾ ਏਰੀਆ ਹੈਗਾ, ਉਹ ਉਸ ਏਰੀਏ 'ਤੇ ਪੇਨ ਹੋਊਗਾ ਜਾਂ ਗੋਡੇ ਦੇ ਆਸ-ਪਾਸ ਏਰੀਏ ਦੇ ਵਿੱਚ ਸਵੈਲਿੰਗ ਰਹਿ ਸਕਦੀ ਆ, ਸੋਜ ਰਹਿ ਸਕਦੀ ਆ, ਜਿਸ ਦੇ ਕਾਰਨ, ਸੋਜ ਦੇ ਕਾਰਨ ਆਪਾਂ ਨੂੰ ਗੋਡਾ ਮੋੜਨ ਦੇ ਵਿੱਚ ਥੋੜ੍ਹੀ ਮੁਸ਼ਕਲ ਆਉਂਦੀ ਹੈਗੀ। ਨੈਕਸਟ ਸਿੰਪਟਮ ਦੇ ਵਿੱਚ ਜਿਵੇਂ ਕੜਕੜ ਦੀ ਆਵਾਜ਼ ਆ ਜਾਂ ਪਟਾਕਿਆਂ ਦੀ ਆਵਾਜ਼ ਆਉਂਦੀ ਹੈਗੀ। ਇਸ ਤੋਂ ਬਿਨਾਂ ਤੁਹਾਡਾ ਜੋ ਮਸਲ ਆ, ਉਹ ਮਸਲ ਵੀਕਨੈਸ ਹੋ ਜਾਂਦੀ ਹੈ, ਕਿਉਂਕਿ ਉਸਦੀ ਮੂਵਮੈਂਟ ਘੱਟ ਜਾਂਦੀ ਹੈਗੀ। ਸਵੈਲਿੰਗ ਆਉਣ ਕਾਰਨ, ਪੇਨ ਆਉਣ ਕਾਰਨ ਆਪਾਂ ਉਸਦੀ ਮੂਵਮੈਂਟ ਜਦੋਂ ਘੱਟ ਕਰਦੇ ਹਾਂ ਤਾਂ ਆਪਣਾ ਮਸਲ ਵੀਕ ਪੈ ਜਾਂਦਾ। ਨੈਕਸਟ ਤੁਹਾਨੂੰ ਹੋ 'ਤੇ ਉਸ ਏਰੀਏ 'ਤੇ ਸਟਿਫਨੈਸ ਹੋ ਸਕਦੀ ਹੈ, ਅਕੜਾਅ ਮਹਿਸੂਸ ਹੁੰਦਾ। ਇਹ ਸਾਰੀਆਂ ਪ੍ਰੋਬਲਮ ਦੇ ਲਈ ਇਹ ਜੋ ਸਾਰੇ ਸਿੰਪਟਮ ਆ ਰਹੇ ਆ ਜਾਂ ਪ੍ਰੋਬਲਮ ਆ ਰਹੀ ਆ, ਇਸ ਦੇ ਲਈ ਤੁਸੀਂ ਕਿਹੜੀਆਂ ਐਕਸਰਸਾਈਜ਼ ਈਜ਼ੀਲੀ ਜਾਂ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡਾ ਗੋਡੇ ਦਾ ਸਪੇਸ ਆ, ਯਾਨੀ ਕਿ ਉਹ ਕਵਰ ਹੋਣਾ ਸਟਾਰਟ ਹੋ ਸਕਦਾ, ਜੋ ਗਰੀਸ ਆ ਉਹ ਦੁਬਾਰਾ ਬਣਨਾ ਸਟਾਰਟ ਹੋ ਸਕਦਾ ਅਤੇ ਤੁਹਾਡੀ ਪੇਨ ਆ, ਜੋ ਸੋਜ ਆ, ਉਹ ਘਟਣਾ ਸ਼ੁਰੂ ਹੋ ਸਕਦੀ ਆ। ਆਓ ਹੁਣ ਤੁਹਾਨੂੰ ਦੱਸਦੇ ਹਾਂ ਇਸ ਲਈ ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਕਰਨ ਲਈ ਤੁਹਾਨੂੰ ਚਾਹੀਦੀ ਹੈ ਪਿੱਲੋ। ਇਸ ਦੇ ਲਈ ਤੁਸੀਂ ਇੱਕ ਜਾਂ ਦੋ ਪਿੱਲੋ ਯੂਜ਼ ਕਰ ਸਕਦੇ ਹੋ। ਜਿਹੜੇ ਤੁਹਾਡੇ ਗੋਡੇ ਦੇ ਵਿੱਚ ਦਰਦ ਆ ਰਿਹਾ, ਤੁਸੀਂ ਉਸ ਗੋਡੇ ਦੇ ਨੀਚੇ ਰੱਖਣਾ। ਫਿਰ ਤੁਸੀਂ ਲੱਤ ਨੂੰ ਥੋੜ੍ਹਾ ਉੱਪਰ ਚੱਕਣਾ, ਇੱਦਾਂ 90 ਡਿਗਰੀ 'ਤੇ ਲੈ ਕੇ ਜਾਣਾ ਗਾ। ਫਿਰ ਪੈਰਾਂ ਦੀਆਂ ਉਂਗਲਾਂ ਨੂੰ ਆਧੇ ਵੱਲ ਖਿੱਚਣਾ ਗਾ। ਇੱਧਰ ਤੁਸੀਂ 5 ਸੈਕਿੰਡ ਲਈ ਖਿੱਚ ਕੇ ਰੱਖਣਾ। ਫਿਰ ਲੱਤ ਨੂੰ ਥੋੜ੍ਹਾ ਢਿੱਲਾ ਛੱਡ ਦਿਓ, ਨੀਚੇ ਕਰ ਲਓ।
ਫਿਰ ਇੱਦਾਂ ਤੁਸੀਂ ਦੁਬਾਰਾ ਰਿਪੀਟ ਕਰਨੀ ਆ। ਇਹ ਤੁਸੀਂ 10 ਜਾਂ 15 ਵਾਰੀ ਕਰਨਾ। ਇਹ ਦਿਨ ਦੇ ਵਿੱਚ ਤੁਸੀਂ ਦੋ ਟਾਈਮ ਐਕਸਰਸਾਈਜ਼ ਕਰ ਸਕਦੇ ਹੋ। ਨੈਕਸਟ ਐਕਸਰਸਾਈਜ਼ ਦੇ ਲਈ ਤੁਹਾਨੂੰ ਚਾਹੀਦਾ ਗਾ ਕੋਈ ਵੀ ਕੱਪੜਾ ਲੈ ਸਕਦੇ ਹੋ, ਕੋਈ ਸੌਫਟ ਕੋਈ ਵੀ ਕੱਪੜਾ ਲੈ ਸਕਦੇ ਹੋ, ਕੋਈ ਸੌਫਟ ਟਾਵਲ ਜਾਂ ਕੋਈ ਸੌਫਟ ਬਾਲ ਲੈ ਸਕਦੇ ਹੋ। ਹੁਣ ਜਿਹੜੇ ਤੁਹਾਡੇ ਗੋਡੇ ਦੇ ਵਿੱਚ ਦਰਦ ਆ, ਤੁਸੀਂ ਜੇ ਤੁਹਾਡੇ ਦੋਨਾਂ ਗੋਡਿਆਂ ਵਿੱਚ ਦਰਦ ਆ, ਤੁਸੀਂ ਵਾਰੋ ਵਾਰੀ ਐਕਸਰਸਾਈਜ਼ ਦੋਨਾਂ ਗੋਡਿਆਂ 'ਤੇ ਕਰਨੀ ਆ। ਪਹਿਲਾਂ ਇੱਕ ਸਾਈਡ ਤੇ ਫਿਰ ਦੂਸਰੀ ਸਾਈਡ ਕਰਨੀ ਹੈਗੀ। ਜੇ ਤੁਹਾਡੇ ਇੱਕ ਗੋਡੇ ਵਿੱਚ ਦਰਦ ਆ, ਫਿਰ ਤੁਸੀਂ ਸਿੰਗਲ ਗੋਡੇ ਲਈ ਤੁਸੀਂ ਇਹ ਐਕਸਰਸਾਈਜ਼ ਕਰਨੀ ਆ। ਹੁਣ ਇਸ ਨੂੰ ਮੰਨ ਲਓ ਤੁਹਾਡੇ ਗੋਡੇ ਦੇ ਵਿੱਚ ਪੇਨ ਆ, ਤੁਸੀਂ ਇੱਦਾਂ ਗੋਡੇ ਦੇ ਨੀਚੇ ਇੱਦਾਂ ਕੱਪੜੇ ਨੂੰ ਰੱਖਣਾ ਗਾ, ਕੋਈ ਟਾਵਲ ਲੈ ਕੇ ਉੱਦਾਂ ਗੋਲ ਕਰਕੇ ਤੁਸੀਂ ਰੱਖ ਸਕਦੇ ਹੋ। ਫਿਰ ਇੱਦਾਂ ਆਪਣੇ ਗੋਡੇ ਦੇ ਨਾਲ ਹੀ ਥੋੜ੍ਹਾ ਨੀਚੇ ਨੂੰ ਕੱਪੜੇ 'ਤੇ ਪ੍ਰੈਸ ਕਰਨਾ ਗਾ। ਇੱਦਾਂ ਨੀਚੇ ਨੂੰ ਪ੍ਰੈਸ ਕਰਨਾ ਗਾ। ਫਿਰ ਤੁਸੀਂ ਉੱਥੇ 5 ਸੈਕਿੰਡ, ਕੁਛ ਸੈਕਿੰਡ ਲਈ ਹੋਲਡ ਰੱਖਣਾ, ਫਿਰ ਲੱਤ ਨੂੰ ਢਿੱਲਾ ਛੱਡ ਦਿਓ। ਫਿਰ ਇੱਦਾਂ ਤੁਸੀਂ ਨੀਚੇ ਨੂੰ ਦਬਾਉਣਾ ਗਾ। ਇਹ ਤੁਸੀਂ ਰਿਪੀਟੇਸ਼ਨ 10 ਤੋਂ 15 ਵਾਰ ਕਰਨੀ ਆ। ਇਹ ਐਕਸਰਸਾਈਜ਼ ਵੀ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਕਰਨੀ ਹੈਗੀ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਗੋਡੇ ਦੇ ਵਿੱਚ ਦਰਦ ਆ ਰਿਹਾ, ਉਸ ਲੱਤ ਨੂੰ ਇਕੱਠਾ ਕਰਨਾ ਗਾ। ਫਿਰ ਆਪਣੇ ਦੋਨੇ ਹੱਥਾਂ ਦੇ ਨਾਲ ਤੁਸੀਂ ਗੋਡੇ ਤੋਂ ਬੈਕ ਸਾਈਡ ਲੱਤ ਨੂੰ ਫੜਨਾ ਗਾ, ਥੋੜ੍ਹਾ 90 ਡਿਗਰੀ 'ਤੇ ਲੱਤ ਨੂੰ ਲੈ ਕੇ ਜਾਣਾ, ਪੈਰਾਂ ਦੀਆਂ ਉਂਗਲਾਂ ਨੂੰ ਆਪਦੇ ਵੱਲ ਖਿੱਚਣਾ। ਇੱਦਾਂ ਤੁਸੀਂ 5 ਸੈਕਿੰਡ ਦੇ ਲਈ ਹੋਲਡ ਰੱਖਣਾ, ਫਿਰ ਲੱਤ ਨੂੰ ਥੋੜ੍ਹਾ ਢਿੱਲਾ ਛੱਡ ਦਿਓ। ਫਿਰ ਇੱਦਾਂ ਤੁਸੀਂ ਰਿਪੀਟੇਸ਼ਨ ਕਰਨੀ ਆ। ਇਹ ਤੁਸੀਂ 10 ਤੋਂ 15 ਰਿਪੀਟੇਸ਼ਨ ਕਰਨੀ ਗਾ। ਇਹ ਐਕਸਰਸਾਈਜ਼ ਵੀ ਤੁਸੀਂ ਦਿਨ ਦੇ ਵਿੱਚ ਦੋ ਵਾਰ ਕਰਨੀ ਹੈਗੀ। ਨੈਕਸਟ ਐਕਸਰਸਾਈਜ਼ ਦੇ ਲਈ ਤੁਸੀਂ ਪੇਸ਼ੈਂਟ ਨੂੰ ਉਲਟੇ ਪਾਉਣਾ। ਇਸ ਦੇ ਲਈ ਤੁਹਾਨੂੰ ਕਿਸੇ ਹੋਰ ਪਰਸਨ ਦੀ ਜ਼ਰੂਰਤ ਪਏਗੀ। ਇਹ ਤੁਸੀਂ ਕਿਸੇ ਵੀ ਫੈਮਿਲੀ ਮੈਂਬਰ ਨੂੰ ਆਪਣੇ ਨੂੰ ਲੈ ਸਕਦੇ ਹੋ। ਹੁਣ ਤੁਹਾਡੇ ਜਿਹੜੇ ਗੋਡੇ ਦੇ ਵਿੱਚ ਦਰਦ ਆ ਰਿਹਾ, ਤੁਸੀਂ ਇੱਦਾਂ ਆਪਣੇ ਗੋਡੇ ਤੋਂ, ਯਾਨੀ ਕਿ ਖੁੱਚ ਤੋਂ ਥੋੜ੍ਹਾ ਉੱਪਰ ਇੱਦਾਂ ਹੱਥ ਦੇ ਨਾਲ ਥੋੜ੍ਹਾ ਇੱਕ ਪ੍ਰੈਸ ਕਰਨਾ ਗਾ ਆਪਣੇ ਪੱਟ ਦੇ ਉੱਪਰ। ਫਿਰ ਤੁਸੀਂ ਲੱਤ ਨੂੰ ਥੋੜ੍ਹਾ ਯਾਨੀ ਕਿ 90 ਡਿਗਰੀ 'ਤੇ ਲੈ ਕੇ ਆਉਣਾ ਗਾ। ਇੱਦਾਂ ਤੁਸੀਂ ਥੋੜ੍ਹਾ ਸਟ੍ਰੈਚ ਕਰਨਾ ਗਾ। ਇੱਦਾਂ ਤੁਹਾਡਾ ਜਿਹੜਾ ਗੋਡਾ ਗਾ, ਉਹਦੀ ਸਾਰੀ ਸਟ੍ਰੈਚਿੰਗ ਹੋਊਗੀ। ਇੱਦਾਂ ਤੁਸੀਂ ਕੁਛ ਸੈਕਿੰਡ ਦੇ ਲਈ 5 7 5 ਤੋਂ 10 ਸੈਕਿੰਡ ਦੇ ਲਈ ਹੋਲਡ ਰੱਖਣਾ ਗਾ। ਫਿਰ ਲੱਤ ਨੂੰ ਤੁਸੀਂ ਢਿੱਲਾ ਛੱਡਣਾ ਗਾ। ਇੱਦਾਂ ਦੁਬਾਰਾ ਫਿਰ ਤੁਸੀਂ ਰਿਪੀਟੇਸ਼ਨ ਕਰਨੀ ਹੈਗੀ, ਥੋੜ੍ਹਾ 90 ਡਿਗਰੀ 'ਤੇ ਲੈ ਕੇ ਥੋੜ੍ਹਾ ਸਟ੍ਰੈਚ ਕਰਨਾ ਗਾ। ਜਿੰਨੀ ਤੁਹਾਡੀ ਲੱਤ ਮੁੜਦੀ ਆ, ਉਨਾ ਹੀ ਮੋੜਨਾ। ਹੁਣ ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਆ, ਮਰੀਜ਼ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਗੋਡਾ ਜਾਂ ਲੱਤ ਬਿਲਕੁਲ ਮੁੜਦੀ ਨਹੀਂ ਹੁੰਦੀ, ਇੰਨੀ ਹੀ ਰਹਿੰਦੀ ਹੈਗੀ। ਉਹ ਐਕਸਰਸਾਈਜ਼ ਸਕਿੱਪ ਵੀ ਕਰ ਸਕਦੇ ਆ ਜਾਂ ਫਿਰ ਜਿੰਨੀ ਲੱਤ ਮੁੜਦੀ ਆ ਉਨੀ ਇਹ ਕਰ ਸਕਦੇ ਹੈਗੇ। ਜੇ ਤੁਸੀਂ ਐਕਸਰਸਾਈਜ਼ ਰੈਗੂਲਰ ਕਰੋਗੇ ਤਾਂ ਤੁਹਾਡਾ ਗੋਡੇ ਦਾ ਪੇਨ ਆ, ਦਰਦ ਆ, ਜੋ ਸਵੈਲਿੰਗ ਆ, ਉਹ ਘਟਣੀ ਸ਼ੁਰੂ ਹੋ ਜਾਊਗੀ।